ਮੈਂ ਰਾਜਨਕਰ ਦਾ ਐਡਵੋਕੇਟ ਕਾਰਜਕਾਰੀ ਪ੍ਰਧਾਨ 올 ਇੰਡੀਆ ਮਹਾਵੀਰ ਦਲ ਅੱਜ ਸਾਡੇ ਮਹਾਵੀਰ ਦਲ ਦੇ ਕਾਰਜਕਾਰੀ ਜਿਹਦੇ ਵਿੱਚ ਸਾਡੇ 올 ਇੰਡੀਆ ਦੇ ਪ੍ਰਧਾਨ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਵਨ ਜੀ ਜੋ ਮੈਸਰ ਖਾਨਾ ਮੰਦਿਰ ਦੇ ਸਾਡੇ ਐਡਵੋਕਟ ਬੈਠਦੇ ਆ ਅਸੀਂ ਸਾਰੀ ਜਥੇਬੰਦੀ ਮੈਸਰ ਖਾਨਾ ਮੰਦਿਰ ਜਿਹੜਾ ਹੈ ਜਵਾਲਾ ਮਾਤਾ ਜੀ ਦੀ ਜੋਤ ਹੁੰਦੀ ਹੈ ਜਿੱਥੇ ਉਹਦੇ ਵਿੱਚ ਸ਼ਰਾਰਤੀ ਅੰਸਰਾ ਰਾਹੀਂ ਕਬਜ਼ਾ ਕਰਨ ਤੇ ਬੇਅਦਬੀ ਤੇ ਮਰਿਆਦਾ ਭੰਗ ਕਰਨ ਦੇ ਸਬੰਧ ਦੇ ਵਿੱਚ ਅਸੀਂ ਮਾਨਯੋਗ ਡੀਸੀ ਸਾਹਿਬ ਤੇ ਐਸਐਸਬੀ ਸਾਹਿਬ ਨੂੰ ਮਿਲਣ ਆਏ ਸੀ ਉਹ ਦੋਨੋਂ ਅਵੇਲੇਬਲ ਨਹੀਂ ਸੀ ਇਸ ਕਰਕੇ ਅਸੀਂ ਐਸਪੀ ਸਿਟੀ ਸਾਹਿਬ ਤੇ ਏਡੀਸੀ ਮੈਮ ਉਹਨਾਂ ਦੋਨਾਂ ਨੂੰ ਮਿਲ ਕੇ ਆਪਦੀ ਕੰਪਲੇਂਟ ਆਹ ਵਾਲੀ ਦੇ ਕੇ ਆਏ ਹਾਂ ਮਹਾਵੀਰ ਦਲ ਕਮੇ ਮਹਾਵੀਰ ਦਲ ਸੈਂਕੜੇ ਸਾਲ ਪੁਰਾਣੀ ਸੰਸਥਾ ਹੈ ਇਹਦਾ ਵਿਧਾਨ ਲਿਖਿਆ ਜਾਂਦਾ ਹੈ ਇਹਦੇ ਵਿਧਾਨ ਦੇ ਤਹਿਤ ਇਹਦੀ ਕਾਰਜਕਾਰੀ ਕਾਰ ਕਾਰਮੀ ਬੰਦੀ ਹੈ ਤੇ ਜ਼ਿਲੇ ਦੀ ਕਾਰਜਕਾਰੀ ਬੰਦੀ ਹੈ ਰਜਿਸਟਰਡ ਬਾਡੀ ਹੈ 129 ਨੰਬਰ ਰਜਿਸਟਰਡ ਬਾਡੀ ਸਰਕਾਰ ਕੋਲੇ 69 ਨੰਬਰ ਸਾਡੀ ਰਜਿਸਟਰਡ ਹੈ ਤਾਂ ਮੈਸਰ ਖਾਨਾ ਮੰਦਿਰ ਹੈ ਜਿਹੜਾ ਉਹ ਸੈਂਕੜੇ ਸਾਲ ਪੁਰਾਣਾ ਮੰਦਿਰ ਹੈ ਜਿੱਥੇ ਮਾਤਾ ਜਵਾਲਾ ਜੀ ਦੀ ਜੋਤ ਹੁੰਦੀ ਹੈ ਦੇਸ਼ ਵਿਦੇਸ਼ ਤੋਂ ਉਥੇ ਸੰਗਤ ਜਨਤਾ ਮਾਤਾ ਦੇ ਚਰਨਾਂ 'ਚ ਸ਼ੀਸ਼ ਨਿਵਾ ਲਾਉਂਦੀ ਹੈ ਉਸ ਮੰਦਿਰ ਦਾ ਰੱਖ-ਰਖਾਅ ਉਹ ਸਮੰਦਰ ਦੀ ਮਰਿਆਦਾ ਤੇ ਸ਼ਰਧਾਲੂਆਂ ਦੇ ਵਾਸਤੇ ਪ੍ਰਬੰਧਨ ਕਰਨਾ ਮਹਾਵਿਰਦਾਲਾ ਉਥੇ ਉਚਿਤ ਪ੍ਰਬੰਧ ਕਰਦਾ ਹੈ ਕੀ ਹੋਇਆ ਕਿ ਕੱਲ ਸਾਡੇ ਜਿਹੜੇ ਮੌੜ ਹਲਕੇ ਦਾ ਐਮ.ਐਲ.ਏ ਹੈ ਉਹਦਾ ਭਰਾ ਤੇ ਕੁਝ ਸ਼ਰਾਰਤੀ ਅਨਸਰ ਜੋ 1.5 200 ਦੀ ਤਦਾਦ ਚ ਸੀ ਉਹ ਕੱਲ 12 ਵਜੇ ਦੇ ਕਰੀਬ ਮੈਸਰ ਖਾਨਾ ਮੰਦਰ ਦੇ ਵਿੱਚ ਜੁੱਤਿਆਂ ਨਾਲ ਵੜੇ ਮਰਿਆਦਾ ਭੰਗ ਕੀਤੀ ਗਾਲੀ ਗਲੋਚ ਕੀਤਾ ਸਾਡੀ ਪ੍ਰਧਾਨ ਜੀ ਤੇ ਕਾਰਜਕਾਰੀ ਦੀ ਮੀਟਿੰਗ ਚੱਲਦੀ ਸੀ ਮੀਟਿੰਗ ਚ ਵੜ ਕੇ ਸਾਨੂੰ ਜਿਹੜੇ ਮੇਨ ਸਾਡੇ ਅਹੁਦੇਦਾਰ ਸੀ ਉਹਨਾਂ ਨੂੰ ਬਹੁਤ ਅਪਸ਼ਬਦ ਬੋਲੇ ਉਦੋਂ ਬਾਅਦ ਸਾਡੇ ਉਸ ਮੀਟਿੰਗ ਚ ਪ੍ਰਧਾਨ ਜੀ ਤੇ ਸਾਡੇ ਸੈਕਟਰੀ ਇਹ ਦੋ ਬੰਦਿਆਂ ਨੂੰ ਅੰਦਰ ਭਾ ਲਿਆ ਇਹਨਾਂ ਨੂੰ ਉਥੇ ਰੀਟੇਨ ਕਰ ਲਿਆ ਹਾਊਸ ਉਥੇ ਅਰੈਸਟ ਕਰਕੇ ਜਿਵੇਂ ਭਾ ਲੰਦੇ ਆ ਭਾ ਲਿਆ ਤੇ ਬਾਕੀ ਸਾਰਿਆਂ ਨੂੰ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢਤਾ ਜਦੋਂ ਇਹ ਕੱਢਤਾ ਦਾ ਮੈਨੂੰ ਇਹਨਾਂ ਦਾ ਫੋਨ ਆਇਆ ਮੈਂ ਉਦੋਂ ਹੀ ਉਸੇ ਟਾਈਮ ਡੀਸੀ ਸਾਹਿਬ ਤੇ ਐਸਐਸਪੀ ਮੈਮ ਨੂੰ ਕਿਹਾ ਉਹਨਾਂ ਨੇ ਨਾਲ ਦੀ ਨਾਲ ਅਫਸਰਾਂ ਨੂੰ ਭੇਜਿਆ ਪਰ ਉੱਥੇ ਹਾਲਾਤ ਇਹ ਜੇ ਬਣ ਗਏ ਸੀ ਕਿ ਜੋ ਬੋਲੀ ਜਾਂਦੇ ਸੀ ਅਫਸਰ ਤੇ ਬੇਬਸੀ ਪ੍ਰਸ਼ਾਸਨ ਬੇਬਸੀ ਤੇ ਉਹਨਾਂ ਨੇ ਸਾਡੇ ਪ੍ਰਧਾਨ ਤੇ ਸੈਕਟਰੀ ਨੂੰ ਨੀਚੇ ਆਪਦੇ ਪੈਰਾਂ ਤੱਕ ਭੌਣ ਤਾਈ ਗਏ ਜੁੱਤੀਆਂ ਨਾਲ ਬੜੇ ਗਾਲੀ ਗਲੋਚ ਕੀਤਾ ਜਿਹੜੇ ਪ੍ਰਸ਼ਾਦ ਵਾਲੇ ਕਮਰੇ ਆ ਜਿੱਥੇ ਪ੍ਰਸ਼ਾਦ ਚੜਿਆ ਮੇਲਾ ਹੋਇਆ ਸੀ ਨਰਾਤਿਆਂ ਦਾ ਉੱਥੇ ਵੜ ਕੇ ਜੁੱਤੀਆਂ ਨਾਲ ਤੇ ਉੱਥੇ ਵੀ ਝੂਠ ਪਾਈ। ਉਹਦੇ ਨਾਲ ਫੇਰ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ। ਜਿਹੜਾ ਇਹ ਕੰਮ ਹੋਇਆ ਹੈ ਇਹ ਕੰਮ ਬਹੁਤ ਗਲਤ ਹੈ। ਇਹੋ ਜਿਹਾ ਕੰਮ ਤਾਂ ਅੱਤਵਾਦ ਦੇ ਦੌਰਾਨ ਵੀ ਪੰਜਾਬ ਦੇ ਵਿੱਚ ਨਹੀਂ ਹੋਇਆ। ਇਹੋ ਜਿਹਾ ਕੰਮ ਤਾਂ ਕਿਸੇ ਹੋਰ ਸਰਕਾਰ ਦੇ ਦੌਰਾਨ ਵੀ ਪੰਜਾਬ ਦੇ ਵਿੱਚ ਨਹੀਂ ਹੋਇਆ। ਮੌਜੂਦਾ ਐਮ.ਐਲ.ਏ ਹੋਵੇ, ਉਹਦਾ ਭਰਾ ਹੋਵੇ, ਉਹ ਸ਼ਰਾਰਤੀ ਅੰਸਰਾਂ ਨਾਲ ਮੰਦਿਰ 'ਚ ਵੜ ਕੇ ਕਬਜ਼ਾ ਲਵੇ। ਔਰ ਉਸ ਮੰਦਰ ਦਾ ਕਬਜ਼ਾ ਲਵੇ ਜਿਹੜਾ ਪ੍ਰਾਚੀਨ ਤੇ ਦੇਸ਼ ਦਾ ਪ੍ਰਸਿੱਧ ਮੰਦਰ ਹੈ ਤੇ ਜਿੱਥੇ ਲੋਕਾਂ ਦੀ ਹਰ ਧਰਮ ਦੇ ਲੋਕਾਂ ਦੀ ਆਸਥਾ ਜੁੜੀ ਹੋਈ ਹੈ ਅੱਜ ਅਸੀਂ ਪਹਿਲਾਂ ਸਾਡੇ ਡੈਪੂਟੇਸ਼ਨਾਂ ਨੇ 12 ਵਜੇ ਦੀ ਮੀਟਿੰਗ ਕਾਲ ਕੀਤੀ ਸੀ ਪਰ ਅਸੀਂ ਉਸ ਤੋਂ ਪਹਿਲਾਂ ਇਹ ਆਪਦੀ ਇੱਕ ਕੰਪਲੇਂਟ ਦੋਨੇ ਅਫਸਰ ਸਹਿਬਾਨ ਨੂੰ ਨਿੱਜੀ ਤੌਰ ਤੇ ਦਿੱਤੀ ਹੈ ਇਹਦਾ ਇੱਕ ਉਤਾਰਾ ਅਸੀਂ ਗਵਰਨਰ ਸਾਹਿਬ ਮੁੱਖ ਮੰਤਰੀ ਚੀਫ ਸੈਕਟਰੀ ਪੰਜਾਬ ਡੀਜੀਪੀ ਪੰਜਾਬ ਤੇ ਡੀਆਈਜੀ ਸਾਹਿਬ ਇਹਨਾਂ ਨੂੰ ਵੀ ਅਸੀਂ ਇਹ ਤਾਰੇ ਭੇਜਾਂਗੇ ਥੋੜੇ ਮਾਧਿਅਮ ਰਾਹੀਂ ਵੀ ਅਸੀਂ ਅਫਸਰ ਸਹਿਬਾਨਾਂ ਨੂੰ ਮਿਲ ਕੇ ਆਏ ਆਂ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਐਦੋਂ ਪਹਿਲਾਂ ਕਿ ਇਹ ਮਸਲਾ ਖਰਾਬ ਹੋਵੇ ਐਦੋਂ ਪਹਿਲਾਂ ਕਿ ਇਹ ਦੇ ਵਿੱਚ ਧਾਰਮਿਕ ਰੰਗ ਬੜੇ ਐਦੋਂ ਕਿਉਂਕਿ ਇਸ ਮਸਲੇ ਤੇ ਕੋਈ ਜਥੇਬੰਦੀਆਂ ਜਾਂ ਹੋਰ ਸਾਰੇ ਰਲ ਕੇ ਮਜਬੂਰ ਹੋ ਜਾਣ ਕਿ ਫੇਰ ਉੱਥੇ ਜਾ ਕੇ ਕੋਈ ਤੰਗਾ ਹੋਵੇ ਅਮਨ ਕਾਨੂੰਨ ਦੀ ਸਥਿਤੀ ਖਰਾਬ ਹੋਵੇ ਪ੍ਰਸ਼ਾਸਨ ਦੇ ਹੱਥ ਚੋਂ ਗੱਲ ਬਾਹਰ ਚਲੀ ਜਾਵੇ ਅੱਜ ਵੀ ਉਹਨਾਂ ਬੰਦਿਆਂ ਨੇ ਉਥੇ ਕੈਮਰੇ ਬੰਦ ਕਰਤੇ ਕੈਮਰੇ ਬੰਦ ਕਰਕੇ ਉਥੇ ਮੌਕੇ ਦੇ ਬੈਠੇ ਸਾਡੀ ਜਥੇਬੰਦੀ ਨੂੰ ਬਾਹਰ ਕੱਢਤਾ ਉਥੇ ਚੜਾਵਾ ਚੜਿਆ ਲੱਖਾਂ ਰੁਪਿਆ ਦਾ ਚੜਾਵਾ ਮੇਲੇ 'ਚ ਚੜਿਆ ਉਥੇ ਲੋਕਾਂ ਨੇ 골ਡ ਚੁਲਰੀ ਜੋ ਲੋਕਾਂ ਦੀ ਸੇਵਾ ਭਾਵਨਾ ਸੀ ਕੱਪੜਾ ਲੱਤਾ ਸ਼ਾਲ ਕਿਸੇ ਦਾ ਜੋ ਵੀ ਭਾਵਨਾ ਸੀ ਬਰਤਨ ਉਹ ਸਾਰੀਆਂ ਭੇਟਾਵਾਂ 'ਚ ਚੜਾਈਆਂ ਕੈਮਰੇ ਬੰਦ ਹੈ ਕਬਜ਼ਾ ਉਹ ਕਰਨ ਦੀ ਕੋਸ਼ਿਸ਼ ਕਰਦੇ ਆ ਥੋੜੇ ਰਾਹੀ ਤੇ ਮੇਰੀ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਉਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਵੇ ਇਸ ਦੀ ਅਮਨ ਕਾਨੂੰਨ ਦੀ ਸ਼ਾਂਤੀ ਜਿਹੜੀ ਹੈ ਉਹ ਬਹਾਲ ਰੱਖਣ ਵਾਸਤੇ ਤੁਰੰਤ ਉਥੇ ਕਾਰਵਾਈ ਕਾ ਕੇ ਪੁਲਿਸ ਅਧਿਕਾਰੀਆਂ ਨੂੰ ਲਾ ਕੇ ਉਹਨਾਂ ਨੂੰ ਬਾਹਰ ਕੱਢ ਕੇ ਤੇ ਉਥੇ ਪੂਰਾ ਪਹਿਰਾ ਦਿੱਤਾ ਜਾਵੇ ਔਰ ਜਿਹੜੇ ਸਿਕਿਉਰਟੀ ਵਾਲੇ ਉਥੇ ਲੱਗੇ ਹੋਏ ਐ ਪ੍ਰਾਈਵੇਟ ਸਿਕਿਉਰਟੀ ਹੈ ਸਾਡੀ ਸਿਕਿਉਰਟੀ ਸੀ ਉਹ ਰਲੇ ਵੀ ਐ ਉਹ ਉਹਨਾਂ ਦਾ ਰਲ ਪੇ ਉਹਨਾਂ ਨੇ ਮੇਲੇ ਦੇ ਦੌਰਾਨ ਇੱਕ ਮੁੰਡੇ ਨੂੰ ਬਹੁਤ ਜ਼ਿਆਦਾ ਡਾਂਗਾਂ ਨਾਲ ਸਿਕਿਉਰਟੀ ਵਾਲੇ ਨੇ ਕੁੱਟਿਆ ਉਹਨਾਂ ਸਿਕਿਉਰਟੀ ਵਾਲੇ ਨੂੰ ਤੁਰੰਤ ਅਸੀਂ ਕਿਉਂਕਿ ਉਹਨਾਂ ਨੂੰ ਕਿਹਾ ਉਹਦੀ ਜਿਹੜਾ ਸਿਕਿਉਰਿਟੀ ਪ੍ਰਾਈਵੇਟ ਵਾਲਾ ਵੀ ਤੁਸੀਂ ਨੂੰ ਬਾਹਰ ਲੈ ਕੇ ਜਾਓ ਪਰ ਉਹ ਸਾਰੇ ਰਲ ਚੁੱਕੇ ਉਹਨਾਂ ਸਿਕਿਉਰਿਟੀ ਵਾਲਿਆਂ ਨੂੰ ਤੁਰੰਤ ਪ੍ਰਸ਼ਾਸਨ ਇੰਟਰਵੈਨ ਕਰਕੇ ਉਥੋਂ ਬਾਹਰ ਕੱਢੇ ਨਵੇਂ ਸਿਕਿਉਰਿਟੀ ਵਾਲੇ ਲੱਗਣ ਉਥੇ ਔਰ ਜਿਹੜੀ ਕੁੱਟਣ ਦੀ ਵੀਡੀਓ ਹੈ ਜਿਹ ਮੈਂ ਤੁਹਾਨੂੰ ਵੀਡੀਓ ਦਿਖਾਦਾ ਡਾਂਗਾ ਨਾਲ ਇੱਕ ਲਾਂਗਰੀ ਮੁੰਡਾ ਜਿਹੜਾ ਲੰਗਰ ਚ ਸੇਵਾ ਮੇਲੇ ਚ ਕਰਦਾ ਸੀ ਉਹ ਸਿਕਿਉਰਿਟੀ ਵਾਲੇ ਨੇ ਕੁੱਟਿਆ ਇਹ ਸਾਡੀ ਮੰਗ ਹੈ ਉਹਨਾਂ ਦੀ ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ ਤੁਰੰਤ ਕਾਰਵਾਈ ਕੀਤੀ ਜਾਵੇ ਮੰਦਰ ਚੋਂ ਬਾਹਰ ਕੱਢਿਆ ਜਾਵੇ ਸਿਕਿਉਰਿਟੀ ਦੇ ਪ੍ਰਬੰਧਨ ਕੀਤੇ ਜਾਣ ਜਿਹੜੀ ਸਾਡੇ ਨਾਲ ਬਦਸਲੂਕੀ ਬੇਅਦਬੀ ਆੜੜ ਧਾਰਾਵਾਂ ਜੋ ਵੀ ਕਬਜ਼ੇ ਦੀਆਂ ਬਣਦੀਆਂ ਉਹਨਾਂ ਦੇ ਖਿਲਾਫ ਤੁਰੰਤ ਪਰਚਾ ਦਰਜ ਕਰਨਾ ਚਾਹੀਦਾ ਹਿੰਦੂ ਸਿੱਖ ਦਾ ਮਸਲਾ ਤਾਂ ਨਹੀਂ ਉੱਥੇ ਜਿੱਥੋਂ ਤੱਕ ਸਵਾਲ ਹੈ ਹਿੰਦੂ ਸਿੱਖ ਦਾ ਮਸਲਾ ਨਾ ਤਾਂ ਅਸੀਂ ਬਣਾਉਣਾ ਚਾਹੁੰਦੇ ਹਾਂ ਤੇ ਨਾ ਹੀ ਸਾਡੇ ਸੂਬੇ ਚ ਇਹ ਜਿਹੇ ਮਸਲੇ ਕਦੇ ਮੰਦਰ ਗੁਰਦੁਆਰੇ ਡੇਰਿਆਂ ਚ ਕਬਜ਼ਿਆਂ ਸੰਬੰਧੀ ਹੋਏ ਆਏ ਇਹ ਸ਼ਰਾਰਤੀ ਬੰਦੇ ਤੇ ਸਰਕਾਰ ਦੇ ਕੁਝ ਚੁਣੇ ਹੋਏ ਆਮ ਆਲ ਦੇ ਆੜ ਦੇ ਵਿੱਚ ਇਹ ਕੰਮ ਕਰ ਰਹੇ ਆ ਤਾਂ ਮੇਰੀ ਬੇਨਤੀ ਹੈ ਗਵਰਨਮੈਂਟ ਆਫ ਪੰਜਾਬ ਨੂੰ ਵੀ ਚਾਹੇ ਪਾਰਟੀ ਕੋਈ ਵੀ ਹੋਵੇ ਪਰ ਮੰਦਰਾਂ ਦੇ ਕਬਜ਼ੇ ਅੱਤਵਾਦ ਦੇ ਦੌਰਾਨ ਵੀ ਨਹੀਂ ਹੋਏ ਮੰਦਰਾਂ ਤੇ ਕਬਜ਼ੇ ਗੁਰਦੁਆਰਿਆਂ ਤੇ ਕਬਜ਼ੇ ਡੇਰਿਆਂ ਤੇ ਕਬਜ਼ੇ ਕਦੇ ਵੀ ਕਿਸੇ ਜਥੇਬੰਦੀਆਂ ਨੇ ਐਸ ਤਰੀਕੇ ਨਾਲ 100 150 200 ਬੰਦਾ ਵੜ ਕੇ ਜਗਾਲਾਂ ਦੇ ਕੇ ਜਲੀਲ ਕਰਕੇ ਮਰਿਆਦਾ ਭੰਗ ਕਰਕੇ ਬੇਅਦਬੀਆਂ ਕਰਕੇ ਅੰਦਰ ਕਰਕੇ ਇਹ ਜਾਂ ਮਾਹੌਲ ਪੰਜਾਬ ਚ ਕਦੇ ਨਹੀਂ ਬਣਿਆ ਇਸ ਤੇ ਤੁਰੰਤ ਸ਼ਕਤੀ ਨਾਲ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਔਰ ਉਹਨਾਂ ਦੇ ਪੂਰੀ ਸ਼ਕਤੀ ਕਰਨੀ ਚਾਹੀਦੀ ਹੈ ਔਰ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ ਹੈ ਕਿੰਦੀ ਤਰੀਕ ਦੀ ਇਹ ਗੱਲ ਹੈ ਇੱਕ ਕੱਲ ਦੀ ਗੱਲ ਹੈ ਜੀ ਕੱਲ ਏਡੀਸੀ ਐਸਪੀ ਨੂੰ ਮਿਲੇ ਹੋਊ ਕਿ ਇਸ ਦਾ ਹੀ ਕੋਈ ਸੀਸੀਟੀਵੀ ਵੀਡੀਓ ਵਗਾਰਾ ਹੋਊਗੀ ਤਾਂ